ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਆਪਣੀ ਕਿਚਨ ਦੇ ਵਿੱਚ Shimla Mirch paneer di chatpti Sabji। ਜਿਹੜੇ ਭੈਣ ਭਰਾ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਤੇ ਜਲਦੀ ਪਹੁੰਚ ਸਕੇ। ਆਓ ਜੀ, ਆਪਾਂ ਹੁਣ ਰੈਸਪੀ ਸਟਾਰਟ ਕਰਦੇ ਹਾਂ। ਹਾਂਜੀ, ਜੋ ਆਪਾਂ ਨੇ Shimla Mirch paneer di Sabji ਬਣਾਉਣ ਵਾਸਤੇ ਸਮਾਨ ਲਿਆ, ਉਹ ਮੈਂ ਤੁਹਾਨੂੰ ਦਿਖਾਉਣੀ ਆ। ਆਪਾਂ ਨੇ ਦੋ ਸੌ ਗ੍ਰਾਮ ਪਨੀਰ ਲਿਆ ਤੇ Shimla Mirch ਲਈ ਇੱਕ ਰੈੱਡ ਵਾਲੀ ਤੇ ਇੱਕ ਗ੍ਰੀਨ ਵਾਲੀ ਲਈ ਹੈ, ਮੋਟੇ ਮੋਟੇ ਪੀਸਾਂ ਵਿੱਚ ਕੱਟ ਲਈਆਂ ਨੇ। ਇੱਕ ਮੈਂ ਪਿਆਜ਼ ਕੱਟ ਲਿਆ ਮੋਟਾ ਮੋਟਾ ਜਿਹਾ, ਹਨਾ। ਤੇ ਇਹ ਲਈਆਂ ਨੇ ਮੈਂ ਚਾਰ ਗ੍ਰੀਨ ਚਿੱਲੀ, ਇਹਨਾਂ ਨੂੰ ਮੈਂ ਦੋ ਦੋ ਪੀਸਾਂ ਵਿੱਚ ਕੱਟ ਲਿਆ। ਇਹ ਲਸਣ ਕਰ ਲਿਆ ਬਰੀਕ ਬਰੀਕ ਤੇ ਦੋ ਪਿਆਜ਼ ਮੈਂ ਬਰੀਕ ਬਰੀਕ ਕੱਟ ਲਏ ਨੇ। ਤੇ ਇਹ ਮੈਂ ਧਨੀਆ ਲਿਆ ਆ, ਬਰੀਕ ਬਰੀਕ ਕੱਟ ਲਿਆ। ਦੋ ਲਏ ਨੇ ਮੈਂ ਦਹੀਂ ਦੇ ਚਮਚ, ਤੁਸੀਂ ਤੁਹਾਡੇ ਕੋਲ ਕਰੀਮ ਆ, ਫਰੈਸ਼ ਕਰੀਮ, ਉਹ ਵੀ ਪਾ ਸਕਦੇ ਹੋ। ਤੇ ਇਹ ਮੈਂ ਟਮਾਟਰਾਂ ਦੀ ਦੋ ਦੀ ਪਿਉਰੀ ਬਣਾ ਲਈ ਆ। ਹੁਣ ਸਭ ਤੋਂ ਪਹਿਲਾਂ ਆਪਾਂ ਪਨੀਰ ਨੂੰ ਮੈਰੀਨੇਟ ਕਰਾਂਗੇ। ਇਹ ਪਨੀਰ ਆਪਾਂ ਨੇ ਇੱਕ ਬਾਉਲ ਵਿੱਚ ਪਾ ਲਿਆ ਆ। ਇਹਨੂੰ ਆਪਾਂ ਥੋੜੀ ਜਿਹੀ ਕਸ਼ਮੀਰੀ ਮਿਰਚ ਪਾਵਾਂਗੇ ਉੱਪਰ, ਆਪਾਂ ਨਮਕ ਪਾ ਲਵਾਂਗੇ, ਥੋੜੀ ਜਿਹੀ ਆਪਾਂ ਹਲਦੀ ਵੀ ਪਾ ਦਵਾਂਗੇ। ਆ ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤਾਂ ਲਓ ਜੀ, ਕੜਾਹੀ ਦੇ ਵਿੱਚ ਆਪਾਂ ਨੇ ਥੋੜਾ ਜਿਹਾ ਆਇਲ ਪਾ ਲਿਆ, ਤੁਸੀਂ ਘਿਓ ਜਿਹੜਾ ਮਰਜ਼ੀ ਯੂਜ਼ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਗਰਮ ਹੋਣ ਤੇ ਜੋ ਆਪਾਂ ਨੇ ਸਬਜ਼ੀਆਂ ਲਈਆਂ ਸੀਗੀਆਂ, ਇਹਨਾਂ ਨੂੰ ਆਪਾਂ ਥੋੜ੍ਹੀਆਂ ਜਿਹੀਆਂ ਘਿਓ ਦੇ ਵਿੱਚ ਫਰਾਈ ਕਰ ਲਵਾਂਗੇ। ਆਪਾਂ ਨੇ ਦੋ ਕੁ ਮਿੰਟ ਹੀ ਫਰਾਈ ਕਰਨੀਆਂ ਨੇ, ਜ਼ਿਆਦਾ ਟਾਈਮ ਨਹੀਂ ਫਰਾਈ ਕਰਨੀਆਂ, ਸਿਰਫ ਸਿਰਫ ਥੋੜ੍ਹੀ ਜਿਹੀਆਂ ਸੌਫਟ ਕਰਨੀਆਂ ਨੇ। ਹਾਂਜੀ, ਆਪਣੀ ਦੇਖੋ ਸਬਜ਼ੀਆਂ ਆਪਣੀਆਂ ਫਰਾਈ ਹੋ ਚੁੱਕੀਆਂ ਨੇ। ਤੁਸੀਂ ਕੋਈ ਵੀ Shimla Mirch ਲੈ ਸਕਦੇ ਹੋ, ਰੈੱਡ ਵਾਲੀ, ਗ੍ਰੀਨ ਵਾਲੀ ਤੇ ਯੈਲੋ ਵਾਲੀ। ਲਓ ਜੀ, ਆਪਾਂ ਇਹਨਾਂ ਨੂੰ ਕਿਸੇ ਪਲੇਟ ਵਿੱਚ ਹੁਣ ਕੱਢ ਦਿੰਦੇ ਹਾਂ। ਆਪਾਂ ਇਸੇ ਘਿਓ ਦੇ ਵਿੱਚ ਥੋੜੇ ਜਿਹੇ ਪਨੀਰ ਨੂੰ ਫਰਾਈ ਕਰ ਲਵਾਂਗੇ ਦੋ ਕੁ ਮਿੰਟ ਦੇ ਲਈ। ਹੁਣ ਆਪਾਂ ਇਹਨੂੰ ਵੀ ਉਸੇ ਪਲੇਟ ਦੇ ਵਿੱਚ ਕੱਢ ਦੇਵਾਂਗੇ। ਗੈਸ ਆਪਾਂ ਮੀਡੀਅਮ ਕਰ ਲਵਾਂਗੇ। ਇਸੇ ਘਿਓ ਦੇ ਵਿੱਚ ਆਪਾਂ ਜੀਰਾ, ਲੌਂਗ, ਲਸਣ, ਲਓ ਜੀ, ਥੋੜੇ ਜਿਹੇ ਗਰਮ ਕਰਕੇ ਇਹਨਾਂ ਨੂੰ ਬਰਾਊਨ ਜਿਹੇ ਹੋਣ ਤੋਂ ਬਾਅਦ ਆਪਾਂ ਪਿਆਜ਼ ਪਾ ਦੇਵਾਂਗੇ।
ਹਾਂਜੀ, ਆਪਣੇ ਪਿਆਜ਼ ਥੋੜ੍ਹੇ ਜਿਹੇ ਬਰਾਊਨ ਜਿਹੇ ਹੋ ਗਏ ਨੇ। ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦੇਵਾਂਗੇ, ਨਾਲ ਹੀ ਆਪਾਂ ਅਦਰਕ ਪਾ ਦੇਵਾਂਗੇ। ਆਪਾਂ ਹੁਣ ਸਾਰੇ ਮਸਾਲੇ ਪਾ ਦੇਵਾਂਗੇ ਇਹਦੇ ਵਿੱਚ। ਥੋੜ੍ਹੀ ਜਿਹੀ ਆਪਾਂ ਰੈੱਡ ਮਿਰਚ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ, ਧਨੀਆ ਪਾਊਡਰ ਪਾ ਦੇਵਾਂਗੇ ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਕਸ਼ਮੀਰੀ ਮਿਰਚ। ਕਸ਼ਮੀਰੀ ਮਿਰਚ ਦੇ ਨਾਲ ਸਬਜ਼ੀ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਆ। ਇਹਦੇ ਵਿੱਚ ਮਿਰਚ ਘੱਟ ਹੁੰਦੀ ਆ। ਆਪਾਂ ਨਾਲੇ ਪਾ ਦਿੰਦੇ ਆਪਾਂ ਟਮਾਟਰਾਂ ਦੀ ਪਿਊਰੀ, ਇਹਦੇ ਵਿੱਚ ਆਪਣੇ ਸਾਰੇ ਮਸਾਲੇ ਭੁੱਜ ਜਾਣਗੇ। ਹਾਂਜੀ, ਲੋ ਜੀ, ਹੁਣ ਪਾ ਦੇਵਾਂਗੇ ਆਪਣੇ ਟੇਸਟ ਅਕੋਰਡਿੰਗ ਨਮਕ। ਆਪਾਂ ਨੇ ਸਾਰੇ ਮਸਾਲੇ ਪਾ ਦਿੱਤੇ ਆ। ਹੁਣ ਆਪਾਂ ਇਹਨੂੰ ਪੰਜ ਮਿੰਟ ਦੇ ਲਈ ਆਪਾਂ ਇਹਨੂੰ ਢੱਕ ਦੇਵਾਂਗੇ। ਲੋ ਜੀ, ਆਪਣਾ ਮਸਾਲਾ ਆਹ ਦੇਖੋ ਕਿੰਨਾ ਸੋਹਣਾ ਭੁੱਜ ਚੁੱਕਿਆ ਆ। ਤੇ ਹੁਣ ਆਪਾਂ ਇਹਦੇ ਵਿੱਚ ਦਹੀਂ ਪਾ ਦੇਵਾਂਗੇ। ਤੁਸੀਂ ਮਲਾਈ ਵੀ ਪਾ ਸਕਦੇ ਹੋ, ਫਰੈਸ਼ ਦਹੀਂ ਵੀ ਪਾ ਸਕਦੇ ਹੋ। ਦੋ ਚਮਚ ਮੈਂ ਦਹੀਂ ਦੇ ਲਏ ਨੇ, ਉਹ ਪਾ ਦੇਵਾਂਗੇ ਵਿੱਚ। ਦਹੀਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦਹੀਂ ਆਪਣਾ ਮਿਕਸ ਹੋ ਚੁੱਕਿਆ ਹੈ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਦੋ ਚਮਚ ਕੈਚਅਪ ਦੇ ਪਾ ਦੇਵਾਂਗੇ। ਟਮਾਟੋ ਕੈਚਅਪ ਪਾਉਣ ਦੇ ਨਾਲ ਬਹੁਤ ਹੀ ਵਧੀਆ ਟੇਸਟ ਬਣ ਜਾਂਦਾ ਸਬਜ਼ੀ ਦਾ, ਬਿਲਕੁਲ ਚਟ ਚਟਪਟੀ ਜੀ ਸਬਜ਼ੀ ਬਣ ਜਾਂਦੀ ਹੈ। ਲਓ ਜੀ, ਹੁਣ ਆਪਾਂ ਪਾ ਦੇਵਾਂਗੇ ਵਿੱਚ ਕਸੂਰੀ ਮੇਥੀ। ਆ ਦੇਖੋ ਜੀ, ਮਸਾਲਾ ਆਪਣਾ ਕਿੰਨਾ ਵਧੀਆ ਬਣ ਕੇ ਤਿਆਰ ਹੋ ਚੁੱਕਿਆ ਆ। ਮਸਾਲੇ ਨੇ ਆਪਣਾ ਘਿਓ ਛੱਡ ਦਿੱਤਾ ਹੈ। ਤੇ ਹੁਣ ਇਹਦੇ ਵਿੱਚ ਆਪਾਂ ਜੋ ਸਬਜ਼ੀਆਂ ਆਪਾਂ ਨੇ ਫਰਾਈ ਕੀਤੀਆਂ ਸੀ ਉਹ ਪਾ ਦੇਵਾਂਗੇ ਤੇ ਨਾਲ ਹੀ ਆਪਾਂ ਪਨੀਰ ਪਾ ਦੇਵਾਂਗੇ। ਹੁਣ ਆਪਾਂ ਇਹਨਾਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਆਪਾਂ ਮਸਾਲਾ ਪਾ ਦੇਵਾਂਗੇ ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪਾਣੀ। ਹਲੋ ਜੀ, ਆਪਾਂ ਇਹਨੂੰ ਥੋੜਾ ਜਿਹਾ ਚਾਰ ਪੰਜ ਮਿੰਟ ਦੇ ਲਈ ਪੱਕਣ ਦੇ ਲਈ ਢੱਕ ਦੇਵਾਂਗੇ। ਅੱਛਾ ਨਾ। ਲਓ ਜੀ, ਆਪਣੀ ਸਬਜ਼ੀ ਬਹੁਤ ਹੀ ਸੋਹਣੀ, ਬਹੁਤ ਹੀ ਵਧੀਆ ਬਣ ਕੇ, ਜਿੰਨੀ ਵੇਖਣ ਨੂੰ ਸੋਹਣੀ ਲੱਗ ਰਹੀ ਹੈ ਉਨੀ ਖਾਣੇ ਨੂੰ ਵੀ ਟੇਸਟੀ ਹੋਵੇਗੀ ਤੇ ਬਹੁਤ ਹੀ ਵਧੀਆ ਬਣ ਕੇ ਰੈਡੀ ਹੋ ਚੁੱਕੀ ਆ। ਆਪਾਂ ਨੇ ਥੋੜਾ ਜਿਹਾ ਪਾਣੀ ਪਾ ਦਿੱਤਾ ਸੀਗਾ ਤੇ ਪੰਜ ਛੇ ਮਿੰਟ ਦੇ ਲਈ ਢੱਕ ਦਿੱਤੀ ਸੀ। ਐਵੇਂ ਆਪਣੇ ਮਸਾਲੇ ਸਾਰੇ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਰਚ ਚੁੱਕੇ ਹਨ। ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਈ ਆ। ਤੇ ਗੈਸ ਕਰ ਦਿੰਦੇ ਆ ਆਫ। ਤੇ ਹੁਣ ਆਪਾਂ ਉੱਪਰ ਪਾ ਦਿੰਦੇ ਆ ਧਨੀਆ।
ਧਨੀਏ ਦੇ ਨਾਲ ਆਪਾਂ ਉੱਪਰੋਂ ਗਾਰਨਿਸ਼ ਕਰ ਦਿੰਨੇ ਆ ਸਬਜ਼ੀ ਨੂੰ। ਦੇਖੋ, ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ ਹੈ। ਤੁਸੀਂ ਵੀ ਮੇਰੇ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਮੇਰੀ ਅੱਜ ਦੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬਾਕੀ ਮਿਲਦੇ ਹਾਂ ਅਗਲੀ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।